ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਵੀਡੀਓ ਦੇ ਚੱਕਰ 'ਚ ਹਨਾ, ਜਾਂ ਮਤਲਬ ਵਿਊ ਦੇ ਚੱਕਰ 'ਚ, ਪੈਸਿਆਂ ਦੇ ਚੱਕਰ 'ਚ ਲੋਕ ਬਹੁਤ ਗਿਰੀ ਜਾਂਦੇ ਆ ਥੱਲੇ। ਕਿਸੇ ਦੀਆਂ ਫਿਲਮਾਂ ਲੀਕ, ਕਿਸੇ ਦਾ ਕੋਈ ਰੂਮ ਲੀਕ, ਕਿਸੇ ਦਾ ਕੋਈ ਇਹੋ ਜਿਹਾ ਪਾਰਟ ਲੀਕ, ਜਿਨ੍ਹਾਂ ਨੇ ਲੋਕ ਵੇਖਦੇ ਆ ਤੇ ਸਵਾਦ ਲੈਂਦੇ ਆ, ਤੇ ਸਾਡੇ ਲੋਕ ਸਵਾਦ ਹੀ ਲੈਂਦੇ ਆ। ਹੁਣ ਮੈਂ ਤੁਹਾਨੂੰ ਇਹੋ ਜਿਹੀ ਵੀਡੀਓ ਦਿਖਾਉਣਾ ਜਿਹਦੇ ਥੱਲੇ ਘੱਟੋ ਘੱਟ 250 ਕਮੈਂਟ ਹੈ, 250 ਕਮੈਂਟ ਮੈਂ ਉਦੋਂ ਵੇਖੇ ਆ, ਚੈੱਕ ਕੀਤੇ ਆ, 250 ਕਮੈਂਟ ਸੀ ਆਹ ਵੀਡੀਓ ਤੇ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਇਹਦੇ ਵਿੱਚ ਕੀ ਹੈ। ਇਹ ਮੈਂ ਨਾ ਵੱਸ ਨਹੀਂ ਚੱਲ ਰਿਹਾ, ਨਹੀਂ ਇਹਨਾਂ ਦੇ ਇਹੋ ਜਿਹੀ ਛਿੱਤਰ ਪਰੇਡ ਹੋਣੀ ਚਾਹੀਦੀ ਆ। ਵੈਸੇ ਤਾਂ ਕੰਪਲੇਂਟਾਂ ਇਹਨਾਂ ਦੀਆਂ ਹੋਊਗੀਆਂ, ਪਰ ਜੇ ਲੋਕ ਇਹਨਾਂ ਨੂੰ ਵੇਂਹਦੇ ਆ ਨਾ, ਇਹਨਾਂ ਤੇ ਕਮੈਂਟ ਕਰਦੇ ਆ, ਇਹ ਤਾਂ ਚੰਬਲਦੇ ਆ। ਤੁਸੀਂ ਇਹਨਾਂ ਤੇ ਕਮੈਂਟ ਨਾ ਕਰੋ ਜਾਂ ਮਤਲਬ ਇਹਨਾਂ ਨੂੰ ਵੇਖੋ ਨਾ, ਕੋਈ ਨਹੀਂ ਇਹਨਾਂ ਨੂੰ ਪੁੱਛਦਾ ਵੀ ਨਹੀਂ ਕੋਈ, ਠੀਕ ਹੈ। ਪਹਿਲਾਂ ਨੂਰ ਦੀ ਮੰਮੀ ਤੇ ਆਪਾਂ ਗੱਲ ਕਰਦੇ ਹਾਂ ਜਾਂ ਨੂਰ ਦੇ ਪਾਪੇ ਤੇ। ਤੁਸੀਂ ਮੈਨੂੰ ਇੱਕ ਵੀ ਉਹਦੀ ਇਹੋ ਜਿਹੀ ਵੀਡੀਓ ਦਿਖਾਇਓ, ਠੀਕ ਹੈ, ਜਿਹੜੀ ਪ੍ਰਮੋਸ਼ਨ ਕਰਾਈ ਹੋਵੇ ਕਿਸੇ ਨੇ, ਕਿਸੇ ਨੇ ਇਹ ਤੋਂ ਐਡ ਕਰਾਈ ਹੋਵੇ। ਜਦੋਂ ਬੰਦਾ ਮਾੜਾ ਮੋਟਾ ਉੱਠਦਾ ਨਾ, ਹਨਾ, ਚੜ੍ਹਦਾ, ਉਹਨੂੰ ਲੋਕ ਪਸੰਦ ਕਰਦੇ ਆ ਤੇ ਲੋਕ, ਦੁਕਾਨਦਾਰ ਜਾਂ ਕੋਈ ਵੀ ਸੋਚਦਾ ਵੀ ਯਾਰ ਸਾਡੇ ਜੀ ਐਡ ਕਰਦੇ ਤਾਂ ਲੋਕ ਵੇਖਣਗੇ ਤੇ ਆਉਣ ਲੱਗ ਜਾਣਗੇ। ਇੱਕ ਵੀ ਮੈਨੂੰ ਚੀਜ਼ ਇਹੋ ਜਿਹੀ ਦਿਖਾ ਦਿਓ ਐਡ ਕੀਤੀ ਵੀ, ਇੱਕ ਵੀ ਐਡ ਜਾਂ ਪ੍ਰਮੋਸ਼ਨ ਕੀਤੀ ਹੋਵੇ ਕਿਸੇ ਗੱਲ ਦੀ, ਕਿਉਂਕਿ ਕੱਲਾ ਲੋਕ ਸਵਾਦ ਭਾਲਦੇ ਆ, ਇਹਨਾਂ ਨੂੰ ਪਸੰਦ ਕੋਈ ਨਹੀਂ ਕਰਦਾ, ਕੱਲਾ ਸਵਾਦ ਭਾਲਦੇ ਆ। ਸਵਾਦ ਵੀ ਇਕੱਠੇ ਹੋ ਹੋ ਕੇ ਵੇਖਦੇ ਆ ਇਹਨਾਂ ਨੂੰ। ਇਹ ਨਹੀਂ ਗੱਲ ਵੀ ਵੇਂਹਦੇ ਨਹੀਂ, ਵੇਂਹਦੇ ਜ਼ਰੂਰ ਆ, ਪਰ ਗਾਲਾਂ ਹਰੇਕ ਬੰਦਾ ਕੱਢਦਾ ਵੀ ਇਹ ਗਲਤ ਕਰਦੇ ਆ, ਤੇ ਗਲਤ ਨੂੰ ਵੇਂਹਦੇ ਵੀ ਆਪਾਂ ਹੀ ਆ। ਇਹ ਗੱਲ ਸੱਚਾਈ ਹੈ। ਹੁਣ ਤੁਸੀਂ ਆਹ ਮੈਂ ਵੀਡੀਓ ਲਾਉਣਾ, ਇਹਦੇ ਵਿੱਚ 250 ਕਮੈਂਟ, ਘੱਟੋ ਘੱਟ 250 ਕਮੈਂਟ ਥੱਲੇ ਆ। ਆਹ ਵੀਡੀਓ ਦੇਖਿਓ ਮਾੜਾ ਜਿਹਾ, ਕੀ ਇਹਦੇ ਵਿੱਚ ਗਿਆਨ ਆ ਤੇ ਕੀ ਹੈ। ਇਹੀ ਜੇ ਗੋਹਾ ਇਹਦੇ ਮੂੰਹ ਤੇ ਮਲਿਆ ਹੁੰਦਾ ਨਾ, ਤੇ ਸਵਾਦ ਵੱਖਰਾ ਸੀ। ਤੇ ਆਹ ਪਹਿਲਾਂ ਤੁਸੀਂ ਵੀਡੀਓ ਦੇਖ ਲਓ।
ਪਾਣੀ ਮੰਮੀ ਰਲਾਈ ਜਾਂਦੀ ਹੈ ਗੋਹਾ।
ਇੱਧਰ ਪੈ ਜਾ।
ਇਹਨੂੰ ਥੱਲੇ ਰਲਾਉਣਾ ਸੀ ਮੰਮੀ।
ਥੋੜਾ ਇੱਥੇ ਪਾ। ਇੱਥੇ ਪਾ, ਇੱਥੇ।
ਪਾਣੀ ਮੈਨੂੰ ਲੱਗੇ ਥੋੜਾ ਰਹੂ।
ਚੱਲ ਬਸ, ਬਸ ਹੋਰ ਨਾ ਪਾਈਂ। ਇਹ ਪੱਠੇ ਨਹੀਂ ਪਾਣੀ ਆ।
ਚੂੜੀ ਦੇ ਪਿੱਛੇ ਕਰ ਲੈਂਦੇ, ਚੂੜੀ ਪਊ ਸਾਰਾ ਗੋਹਾ।
ਨਹੀਂ ਜਾਣਾ, ਕੋਈ ਗੱਲ ਨਹੀਂ, ਕਰ ਦੇਣਾ। ਉਹ ਕੋਈ ਤਾਂ ਕੰਮ ਕਰਾਂਗੇ ਤਾਂ ਗੋਹਾ ਪਊਗਾ ਹੀ।
ਤੇ ਇੱਧਰ ਸਾਡੀ ਗਾਂ ਖਾਈ ਜਾਂਦੀ ਪੱਠੇ ਆ ਵੱਛਾ। ਅਸੀਂ ਤੂੜੀ ਕੋਲ ਬੈਠੀ ਆ ਮੈਂ ਤੇ ਮੰਮੀ। ਪਾਵਾਂ ਹੋਰ ਪਾਣੀ?
ਬਸ।
ਚਕਾਵਾਂ ਬੱਠਲ?
ਹਾਂ, ਤੇ ਚੱਕ ਕੇ ਆਉਂਗਾ, ਫਿਰ ਪੱਠੇ ਲੈਣੇ ਵੱਢ ਕੇ।
ਅੱਛਾ।
ਹੁਣ ਮੁੰਡਾ ਸੁੱਤਾ ਸੀ ਤੇ ਹੋਰ ਹੁਣ ਮੈਨੂੰ ਚਕਾਉਣ ਵਾਲਾ ਜੱਬ ਹੋ ਜੂ ਉੱਥੇ।
ਨਹੀਂ ਤਾਂ ਪਤਾ ਨਹੀਂ ਚੱਲ ਵੜਦੀ।
ਲੈ, ਧਵਾ ਮੇਰੇ ਹੱਥ।
ਲੈ ਧੋ ਲਓ। ਇੱਥੇ ਧੋ ਲਓ ਮਾੜਾ ਜਿਹਾ। ਤੇ ਵਾਸ਼ ਬੇਸਿਨ ਧੋਇਆ ਤੇ ਗੋਹਾ ਗੋਹਾ ਲਾਹ ਲਓ।
ਤੂੜੀ ਦੇ ਬੁਰਸ਼ ਮਾਰ ਲਿਆ।
ਦੇਖ ਲਈ ਵੀਡੀਓ ਤੁਸੀਂ? ਮੈਨੂੰ ਐਂ ਦੱਸੋ ਲੋਕੋ, ਇਹਦੇ ਥੱਲੇ 250 ਕਮੈਂਟ ਕਰਨ ਵਾਲੀ ਕੀ ਲੋੜ ਸੀ? 250 ਕਮੈਂਟ ਤਾਂ ਮੈਂ 2-3 ਦਿਨ ਪਹਿਲਾਂ ਵੇਖਿਆ, ਅੱਜ ਨਹੀਂ ਵੇਖਿਆ। 250 ਕਮੈਂਟ ਕੱਲਾ, ਉਹਦੇ ਰੁਪਈਏ ਜਿਹੜੇ ਆ ਉਹਦੇ ਖਾਤੇ 'ਚ ਗਏ। ਉਹ ਇਹ ਗੂੰ ਖਾਣ, ਇਹ ਕੁਛ ਮਰਜ਼ੀ ਕਰੀ ਜਾਣ। ਇਹ ਇਹੋ ਜਿਹੇ ਲੋਕ ਹੋ ਗਏ। ਤੁਸੀਂ ਥੋੜਾ ਟਾਈਮ ਵੇਟ ਕਰੋ, ਇਹਨਾਂ ਦੀ ਕੁੱਲੜ ਪੀਜੇ ਵਾਲੀ ਫਿਲਮ ਵੀ ਆਈ ਲਓ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਕੈਮਰੇ ਚੱਕਣ ਲੱਗ ਗਏ, ਇਹਨਾਂ ਦੀ ਆਦਤ ਬਣ ਗਈ, ਇਹ ਰਾਤਾਂ ਨੂੰ ਵੀ ਕੈਮਰੇ ਕੋਲੇ ਲੈ ਕੇ ਪਿਆ ਕਰਨਗੇ। ਪੈਂਦੇ ਹੁਣ ਵੀ ਆ, ਹੋ ਸਕਦਾ ਬਣਾਈ ਬੈਠੇ ਹੋਣ, ਹੋ ਸਕਦਾ ਬਣੀ ਪਈ ਹੋਵੇ, ਪਰ ਅਪਲੋਡ ਨਹੀਂ ਹੋਈ। ਤੁਸੀਂ ਇਹ ਚ ਮੈਨੂੰ ਐ ਦੱਸੋ, ਗੋਹੇ 'ਚ ਪਾਣੀ ਪਾਉਣ ਵਾਲੀ ਕੀ ਗੱਲ ਆ? ਕੀ ਇਹ ਵੀਡੀਓ ਹੈ? ਤੁਸੀਂ ਦੱਸੋ ਲੋਕੋ ਮੈਨੂੰ, ਜਿਹੜਾ 250 ਕਮੈਂਟ ਕਰੀ ਬੈਠੇ ਆ, ਤੁਸੀਂ ਕੀ ਕਰੀ ਜਾਂਦੇ ਆ? ਕਿਹਦੇ ਤੇ ਕਮੈਂਟ ਕਰੀ ਜਾਂਦੇ ਆ ਯਾਰ? ਮਾੜੀ ਮੋਟੀ ਸ਼ਰਮ ਆਪਾਂ ਨੂੰ ਵੀ ਚਾਹੀਦੀ ਹੈ। ਆਪਾਂ ਕਿੱਧਰ ਨੂੰ ਤੁਰ ਰਹੇ ਆ ਯਾਰ? ਇਹਦੇ ਥੱਲੇ, ਆ ਵੀਡੀਓ ਥੱਲੇ 250 ਕਮੈਂਟ ਕਰਨ ਵਾਲੀ ਇਹੋ ਜੀ ਕੀ ਖਾਸੀਅਤ ਸੀ? ਦੱਸੋ ਮੈਨੂੰ, ਤੁਸੀਂ ਦੱਸਣਾ ਹੁਣ ਕਮੈਂਟ ਦੇ ਵਿੱਚ। ਮੈਂ ਤੁਹਾਨੂੰ ਪੁੱਛ ਰਿਹਾ ਜਿਹੜੇ ਇਹਨਾਂ ਨੂੰ ਵੇਂਹਦੇ ਆ, ਤੇ ਕਈ ਮੈਨੂੰ ਵੀ ਕਮੈਂਟ ਕਰਦੇ ਆ ਵੀ ਹਾਂ ਬਾਈ ਤੂੰ ਸਹੀ ਆ ਜਾਂ ਹਨਾ ਕੁਝ ਵੀ ਕਰਦੇ ਆ, ਉਹੀ ਬੰਦੇ ਉਧਰ ਵੀ ਕਮੈਂਟ ਕਰ। ਤੁਸੀਂ ਮੈਨੂੰ ਦੱਸਣਾ ਜ਼ਰੂਰ ਹੈ ਇਹਦੇ ਵਿੱਚ ਕੀ ਖਾਸੀਅਤ ਸੀ, ਠੀਕ ਹੈ? ਪਰ ਆਪਾਂ ਹੀ ਕਮੈਂਟ ਕੀਤੇ ਆ, ਆਪਾਂ ਜੇ ਕਮੈਂਟ ਕਰੀ ਜਾਂਦੇ ਆ, ਉਹ ਰੁਪਈਏ ਕਮਾਈ ਜਾਂਦੇ ਆ। ਉਹ ਤਾਂ ਇੱਕ ਨੰਬਰ ਦੇ ਖੱਚ ਬੰਦੇ ਆ ਜਿਹੜੇ ਜਨਾਨੀਆਂ ਹੀ ਦਿਖਾ ਕੇ, ਜਨਾਨੀਆਂ ਦਾ ਸਾਰਾ ਕੁਝ ਦਿਖਾ ਕੇ, ਉਹ ਖੱਚ ਕਿਵੇਂ ਨਾ ਹੋਣਗੇ? ਉਹ ਖੱਚ ਹੈ। ਇਹਨਾਂ ਨੂੰ ਵੇਖਣਾ ਛੱਡ ਦਿਓ, ਇਹਨਾਂ ਨੂੰ ਕਮੈਂਟ ਕਰਨੇ ਛੱਡ ਦਿਓ। ਦੇਖੋ, ਇੱਕ ਅੱਧੇ ਮਿੰਟ ਦੀ ਗੱਲ ਹੁੰਦੀ ਹੈ। ਜੇ ਇੱਕ ਅੱਧਾ ਆਪਾਂ ਵੀਡੀਓ ਗਾਂਹ ਲੰਘਾਤੀ ਨਾ, ਕੋਈ ਹੋਰ ਵੀਡੀਓ ਚੱਲ ਪਊ, ਆਪਣਾ ਦਿਮਾਗ ਉਧਰ ਹੋ ਜੂ। ਜੇ ਆਪਾਂ ਇਹਨਾਂ ਦੀ ਆਹੀ ਵੀਡੀਓ ਵੇਖ ਲਈ, ਆਪਾਂ ਨੂੰ ਆਟੋਮੈਟਿਕ ਗੁੱਸਾ ਆ ਕੇ ਆਪਾਂ ਇਹਨਾਂ ਨੂੰ ਗਾਲਾਂ ਕੱਢਾਂਗੇ ਹੀ ਕੱਢਾਂਗੇ। ਪਰ ਮੈਂ ਤੁਹਾਨੂੰ ਆਹਨਾ ਵੀ ਗੁੱਸੇ ਤੇ ਕੰਟਰੋਲ ਰੱਖੋ, ਗੁੱਸਾ ਨਹੀਂ ਕਰਨਾ ਆਪਾਂ ਕਿਸੇ ਵੀ ਗੱਲ ਦਾ, ਠੀਕ ਹੈ? ਬਸ ਸਿਰਫ ਕੀ ਕਰਨਾ, ਸਿਰਫ ਤੇ ਸਿਰਫ ਇਹਨਾਂ ਨੂੰ ਆਪਾਂ ਵੇਖਣਾ ਨਹੀਂ, ਇਹਨਾਂ ਨੂੰ ਵੇਖਣਾ ਛੱਡ ਦਿਓ। ਵੈਸੇ ਤਾਂ ਕੰਪਲੇਂਟਾਂ ਹੋਊਗੀਆਂ, ਮੈਂ ਨਾ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਹੋ ਕੇ ਇਹਨਾਂ ਦੇ ਸਾਰੇ ਬੰਦ ਹੋ ਜਾਣ ਤੇ ਮੈਂ ਨਾ ਵਧੀਆ ਹੋ ਜੂ ਸਾਰਾ ਕੰਮ। ਯਾਰ ਮੈਨੂੰ ਐ ਨਹੀਂ ਸਮਝ ਲੱਗਦੀ ਕਿੱਥੋਂ ਤੱਕ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਗਿਰ ਗਈ ਯਾਰ। ਗੋਹੇ ਦੀ ਵੀਡੀਓ, ਗੋਹੇ ਦੀ ਪਾਣੀ ਪਾਉਣ ਦੀ, ਮੈਂ ਪਾਈ ਜਾਂਦੀ ਆ ਪਾਣੀ। ਉਹ ਮੈਂ ਹੁਣ ਕੀ ਕਹਾਂ ਯਾਰ, ਮੇਰੀਆਂ ਭੈਣਾਂ ਵੀ ਵੀਡੀਓ ਵੇਖਣਗੀਆਂ, ਗਾਲਾਂ ਕੱਢਣਗੀਆਂ, ਚੰਗੀਆਂ ਨਹੀਂ ਹੁੰਦੀਆਂ ਇਹ। ਜੇ ਗੁੱਸਾ ਤਾਂ ਬਹੁਤ ਚੜ੍ਹਦਾ ਵੀ ਗਾਲਾਂ ਕੱਢ ਗਏ, ਪਰ ਪਤਾ ਕੀ ਹੈ, ਵੀਡੀਓ ਵੀ ਹੁਣ ਬਹੁਤ ਥਾਂ ਜਾਣੀ ਹੈ ਵੀਡੀਓ ਹਨਾ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਆਪ ਨੂੰ ਵੀ। ਤੁਸੀਂ ਮੈਨੂੰ ਦੱਸਿਓ ਵੀ ਯਾਰ ਤੁਸੀਂ ਕੀ ਸਿੱਖਿਆ ਇਹ ਵੀਡੀਓ ਤੋਂ, ਸਾਡੇ ਜਵਾਕਾਂ ਨੇ ਕੀ ਸਿੱਖਿਆ? ਕਿ ਗੋਹੇ ਹੈ ਨਹੀਂ ਘਰੇ? ਉਹ ਸਾਲਿਓ ਕੁੱਤਿਓ, ਕੋਈ ਚੱਜ ਦੀ ਬਣਾ ਲਓ, ਕੋਈ ਚੱਜ ਦਾ ਕੰਟੈਂਟ ਲਿਖ ਕੇ ਬਣਾ ਲਓ। ਕਿਉਂ ਤੁਸੀਂ ਲੋਕਾਂ ਨੂੰ ਬਰਬਾਦ ਕੀਤੇ ਆ? ਪੰਜ ਸੱਤ ਖੱਚਾਂ ਇਹੋ ਜਿਹੀਆਂ ਨਾ, ਕਤੀੜ ਇਹੋ ਜਿਹੇ ਆ, ਤੇ ਬਹੁਤ ਗੰਦ ਪਾਇਆ ਇਹਨਾਂ ਨੇ। ਤੇ ਕੋਈ ਨਹੀਂ, ਉਹ ਇਹਨਾਂ ਦਾ ਇਹ ਅੰਤ ਹੋਣਾ ਹੀ ਹੋਣਾ ਇੱਕ ਦਿਨ। ਅੰਤ ਤਾਂ ਹੋਣਾ ਹੀ, ਅੰਤ ਤਾਂ ਹੁਣ ਸਿਖਰਾਂ ਤੇ ਹੈ। ਤੁਸੀਂ ਹੁਣ ਦੇਖਿਓ ਵੀ ਇਹਨਾਂ ਦਾ ਬਣਦਾ ਕੀ ਹੈ। ਇਹਨਾਂ ਨੇ ਅੱਡੋ ਅੱਡੀ ਫੋਨ ਲੈ ਲਏ, ਜੇ ਆਪਾਂ ਕਮੈਂਟ ਕੀਤੇ ਇਹਨਾਂ ਨੇ ਫੋਨ ਲੈ ਲਏ ਉਹੀ ਪੈਸਿਆਂ ਦੇ। ਉਹੀ ਹੁਣ ਗੰਦ ਇਹ ਹੋਰ ਵਧਾਤਾ ਇਹਨਾਂ ਨੇ। ਗੋਹੇ ਦੀ ਵੀਡੀਓ ਦਿਖਾਤੀ ਸਾਨੂੰ, ਸਾਡੇ ਮੂੰਹ ਤੇ ਗੋਹੇ ਵਾਂਗੂ ਮਾਰਿਆ, ਇਹ ਗੋਹੇ ਹੀ ਮਾਰਿਆ। ਕਿਉਂ ਵੀਡੀਓ ਹੀ ਦੇਖ ਲਈ ਜਦੋਂ ਗੋਹੇ ਹੀ ਮਾਰਿਆ। ਹੁਣ ਤੁਸੀਂ ਦੱਸਣਾ ਲੋਕੋ ਸੋਚ ਕੇ ਦਿਮਾਗ ਨਾਲ ਵੀ ਕੀ ਚੱਲ ਰਿਹਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਜਿਉਂਦੇ ਵਸਦੇ ਰਹੋ।